ਭਾਬੀ ਕੀ ਮਾਮਲਾ ਸਾਰਾ ਤੁਸੀਂ ਸਿਵਲ ਹਸਪਤਲ ਪੁੱਛੀ ਮੈਂ ਅਵੀਕ ਸਿੰਘ ਬਹਾਣੀ ਅ ਮੈਂ ਕੱਲ ਤੋਂ ਮੇਰੀ ਰਕੀ ਹੋ ਰਹੀ ਸੀ ਮੈਂ ਕੱਲ ਦਾ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ ਅੱਜ ਸਵੇਰੇ ਫੇਰ ਉਹੀ ਬੰਦੇ ਮੇਰੇ ਮਗਰ ਲੱਗੇ ਜੀ ਅਸੀਂ ਉਹਨਾਂ ਦਾ ਪਿੱਛਾ ਕੀਤਾ ਜਾ ਕੇ ਪਿੱਛਾ ਕਰਦੇ ਕਰਦੇ ਅਸੀਂ ਰਾਣੀਪੁਰ ਗੁਰਦੁਆਰੇ ਕੋਾਈ ਉੱਥੇ ਕੱਚੇ ਰਸਤੇ ਤੇ ਮੋਟਰਸਾਈਕਲ ਸੱਟ ਕੇ ਮੇਰੇ ਮੇਰੇ ਅਪਲਾਈ ਦੇ ਤਨ ਗੋੜੀਆਂ ਮਾਰ ਕੇ ਪੰਜ ਫਾਇਰ ਦਿੱਤੇ ਕਿੰਨੇ ਕਿੰਨੇ ਕਵਜ ਦਾ ਸਮਾਂ ਸੀ ਤਕਰੀਬਨ 6:30 ਤੋਂ 7:00 ਦਾ ਖਵਾ ਤੜਕ ਸਰ ਸ਼ਾਮ ਦਾ ਅੱਜ ਸਵੇਰ ਦਾ ਅੱਜ ਸਵੇਰ ਕਿੰਨੇ ਕ ਬੰਦੇ ਸੀ ਕੋ ਦੋ ਬੰਦੇ ਕੱਤੇ ਸਕੇ ਉਹ ਮੋਟਰਸਾਈਕਲ ਤੇ ਸੀ ਨੰਬਰ ਉਹਨੇ ਨੋਟ ਕੀਤਾ ਸੀ ਨੰਬਰ ਉਹਨਾਂ ਨੇ ਮੋਰੇ ਮੋਰਦੀ ਪਲੇਟ ਤੋੜ ਦਿਓਆ ਮੋਟਰਸਾਈਕਲ ਬਰਾਂਡ ਹੋ ਗਿਆ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ ਈ ਜਾਂ ਕੋਈ 50% ਇਹ ਇਹ ਹਜੇ ਕੋਈ ਪਤਾ ਨਹੀਂ ਲੱਗਿਆ ਵੀ ਕਾਹਦੇ ਰਕਿੰਗ ਕਰਦੇ ਨੇ ਸ਼ੱਕ ਵਗੈਰਾ ਹੈਗੇ ਤੇ ਸ਼ੱਕ ਬੋ ਪਹਿਲੂ ਆਇਆ ਕਿ ਸਾਡੇ ਮੁੰਡੇ ਨਾਲ ਕੋਲੇ ਦੇ ਨਾਲ ਮੁੰਡਿਆਂ ਦੇ ਉੱਚੇ ਦੇ ਮੁੰਡਿਆਂ ਦੀ ਹੋਈ ਸੀ ਗੱਲ ਤਾਂ ਉਹ ਕੋਈ ਤਅਕੀ ਦੇ ਕੇ ਗਏ ਸੀ ਉਹ ਹੋ ਸਕਦੇ ਆ ਹੈਪੋ ਹੈਪੋ ਕਾਂਡ ਜਿਹੜਾ ਹੈ ਮੁੰਡਾ ਜਿਹੜਾ ਮਾਰਿਆ ਸੀ ਅਸੀਂ ਤੁਰਦੇ ਸੀ ਉਹਨਾਂ ਨਾਲ ਉਹ ਵੀ ਹੋ ਸਕਦੀ ਜੀ ਤਾਂ ਉਹਨਾਂ ਦੇ ਜਿਹੜੇ ਮੁੰਡੇ ਤੇ ਕਿੰਨੀਆਂ ਗੋਲੀਆਂ ਬਚੀਆਂ ਮੁੰਡੇ ਦੇ 3 ਗੋਲੀਆਂ ਬਚੀਆਂ ਤੁਹਾਡਾ ਵਰਕਰ ਹੈ ਹਾਂ ਜੀ ਕਿ ਕੀ ਨਾਂ ਕੀ ਇਹਦਾ ਮੇਰਾ ਵਰਕਰ ਵੀ ਹੈ ਮੇਰਾ ਪੁੱਤ ਵੀ ਹੈ ਕੀ ਨਾਂ ਕੀ ਅਰਣ ਕੁਮਾਰ ਇੱਕ ਬਿਹਾਰ ਦਾ ਰਹਿਣ ਵਾਲਿਆ ਹਾਂ ਅਜੀ ਬਿਹਾਰ ਦੇ ਰਹਿਣ ਬਾਰੇ ਮੇਰੇ ਕੋਲ 25 ਤੋਂ 30 ਸਾਲ ਹੋ ਗਏ ਨੇ ਤੁਹਾਨੂੰ ਟ੍ਰੀਟਮੈਂਟ ਸਹੀ ਮਿਲੇ ਇਤੀ ਟ੍ਰੀਟਮੈਂਟ ਜੀ ਫਰਸਟ ایڈ ਹੀ ਆ ਕੁਛ ਨਹੀਂ ਫਰਸਟ ایڈ ਮਿਲੀ ਤੇ ਕੀ ਮੰਗ ਕਰਦੇ ਤੁਸੀਂ ਬਸ ਜੀ ਮੈਂ ਮੰਗ ਕਰਦਾ ਲੋਕਾਂ ਦਾ ਇਲਾਜ ਇਸ ਕਾਰਨ ਗਵਰਨਮੈਂਟ ਦੇ ਗੁੱਪਾ ਮਾਰ ਲਿਆ ਇਲਾਜ ਕਰਨਾ ਦਸਹੀਰ ਕਰੋ ਨਹੀਂ ਮੈਂ ਨਾ ਕਰੋਗਾ ਮੈਂ ਪ੍ਰਾਈਵੇਟ ਹਸਪੀਟਲ ਲੈ ਕੇ ਚਲਿਆ ਸਿਰ ਤੁਹਾਡਾ ਤੁਹਾਡਾ ਜਿਹੜਾ ਹਾਦਸਾ ਵਾਪਰ ਹੈਗਾ ਇਸ ਵਿੱਚ ਪ੍ਰਸ਼ਾਸਨ ਕੋਈ ਕੋਈ ਤਰਫਾਸ ਕੋਈ ਆਇਆ ਕੋਈ ਜੰਗ ਕੋਈ ਗੱਲਬਾਤ ਪ੍ਰਸ਼ਾਸਨ ਨੂੰ ਫੋਨ ਤੇ ਐਸਪੀ ਸਾਹਿਬ ਦੇ ਰਿਪੋਰਟ ਨੂੰ ਇਨਫੋਰਮ ਕੀਤਾ ਕੱਲ ਜੀ ਐਸਐਚਓ 라ਵਲਪਿੰਡੀ ਨੂੰ ਇਨਫੋਰਮ ਕੀਤਾ ਲੇਕਿਨ ਕੋਈ ਨਹੀਂ ਬੋੜੇ ਅੱਜ ਜਦੋਂ ਬਾਅਦ ਰਾਤ ਉਹ ਗੋਲੀਆਂ ਲੱਗ ਗਈਆਂ ਬੰਦੇ ਦੇ ਫੇਰ ਗਏ ਉਹ ਆਨਲਾਈਨ ਕੰਪਲੀਟ ਵੀ ਪਾਈ ਦੀ ਆਨਲਾਈਨ ਕੰਪਲੀਟ ਨਹੀਂ ਪਾਈ ਸਰ ਸਭ ਇੱਕ ਕਮਰੀਆ ਹੈਗਾ ਜਿੱਥੇ ਗੋਲੀਆਂ ਵਧੀ ਹੈ ਕੀ ਮਾਮਲਾ ਇਸ ਤਰ੍ਹਾਂ ਕੀ ਸਾਹਮਣੇ ਆ ਹਾਂ ਜੀ ਸਿਰ ਸਾਡੇ ਕੋਲ ਰੂਮ ਕੋ 7:30 ਵਜੇ ਇੱਕ ਪੇਸ਼ੇਰ ਆਇਆ ਜਿਹਦਾ ਨਾਮ ਅਰੁਣ ਕੁਮਾਰ ਹੈ ਜਿਹੜਾ ਕਿ ਮਹਾਨੀ ਵਿਲੇਜ ਦਾ ਰਹਿਣ ਵਾਲਾ ਹੈ ਇਹ ਇਨਸੀਡੈਂਸ ਇਹ ਰਾਣੀਪੁਰ ਵਿਲੇਜ ਦਾ ਲੱਗੀ ਹੋਇਆ ਹੈ ਇਸੇ ਨੇ 7:30 ਵਜੇ ਉਹਨਾਂ ਦੇ ਹੰਡ ਸ਼ਾਪਿੰਗ ਦੀ ਰਿਵਿਊ ਹਿਸਟਰੀ دی ਹੋਈ ਹੈ ਜੀ ਕਨਸ਼ਟਰੀ ਦੀ ਹੋਈ ਹੋਈ ਹੈ ਸਾਡੇ ਕੋਲ ਆਇਆ ਹੈ ਪੇਸ਼ੇਰ ਅਸੀਂ ਉਹਦਾ ਟ੍ਰੀਟਮੈਂਟ ਕੀਤਾ ਹੈ ਸੀ ਐਕਸ-ਰੇ ਦਾ ਸਾਰਾ ਕਰਵਾਇਆ ਪੂਰੀ ਸਨਫਰਮੇਸ਼ਨ ਕਰਤੀ ਹੈ ਕਿ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਹੁੰਦੀ ਜਦੋਂ ਕੰਡੀਸ਼ਨ ਐਸਲੀ ਤੇ ਸਟੇਬਲ ਹੈਗੀ ਹੈ ਬਟ ਉਹ ਇੰਜਰੀਜ਼ ਹੈਗੀ ਹੈ ਅਸੀਂ ਉਹਦਾ ਟ੍ਰੀਟਮੈਂਟ ਕਰਕੇ ਉਹਨੂੰ ਸ਼ਾਇਦ ਰੈਫਰ ਕਰਨਾ ਪਵੇ ਸਾਨੂੰ